ਹਾਂਜੀ ਵੀਰ ਜੀ, ਆਜੋ, ਤੁਹਾਨੂੰ ਬੜੇ ਵਧੀਆ ਤਰੀਕੇ ਦੇ ਨਾਲ ਕਣਕ ਬੀਜੀ ਤੁਹਾਨੂੰ ਦੱਸਦੇ ਆਂ। ਖਰਚਾ ਵੀ ਬਿਲਕੁਲ ਕੋਈ ਨਹੀਂ ਆਇਆ, ਖਰਚਾ ਸਿਰਫ ਆਇਆ ਬੁੱਥੇ ਵੱਢਣ ਦਾ, ਉਹ ਆਪਾਂ ਵੈਸੇ ਵੀ ਕਰਦੇ ਆਂ। ਤੇ ਬਾਕੀ ਜਿਹੜੇ ਵੀਰ ਨੇ ਬੀਜੀ ਆ, ਠੇਕੇਦਾਰ ਸਾਹਿਬ ਨੇ, ਉਹਨਾਂ ਨੇ ਆਪਾਂ ਸਾਰੀ ਜਾਣਕਾਰੀ ਵੀ ਉਹਨਾਂ ਕੋਲ ਲਈ ਆ ਜੀ। ਉਹ ਦੂਸਰੀ ਵਾਰ ਫੇਰ ਇਸੇ ਤਰੀਕੇ ਨਾਲ ਬੀਜ ਰਹੇ ਆ, ਕਿਉਂਕਿ ਆ ਵੇਖੋ ਬੁੱਥੇ ਵੱਢ ਕੇ, ਕਿਉਂਕਿ ਛੱਟਾ ਦੇ ਕੇ ਨਾ, ਛੱਟਾ ਦੇ ਕੇ ਤੇ ਵੀਰ ਜੀ ਬੁੱਥੇ ਵੱਢ ਕੇ ਤੇ ਕਣਕ ਭਰਤੀ ਆ, ਤੇ ਸਾਰੀ ਕਣਕ ਜਿਵੇਂ ਆਂਹਦੇ ਨਾ ਵੀ ਖੁੰਬਾਂ ਵਾਂਗੂ ਉੱਗੀ ਆ। ਬਦਲਾਵ ਵੀਰ ਜੀ ਲਿਆਉਣਾ ਪਊਗਾ, ਬਦਲਾਵ ਦੇ ਨਾਲ ਹੀ ਕੰਮ ਰੋਕ ਆਉਂਦਾ, ਕਿਉਂਕਿ ਖਰਚੇ ਬਹੁਤ ਨੇ, ਨਹੀਂ ਤਾਂ ਬੰਦਾ ਪੈਲੀਆਂ ਵਾਹ ਵਾਹ ਕੇ ਹੀ ਅੱਕ ਜਾਂਦਾ ਹੁੰਦਾ ਸੀ ਜੀ, ਕਿਉਂਕਿ ਖਰਚਾ ਜ਼ਿਆਦਾ ਕਰ ਬਹਿਣਾ, ਪੈਲੀਆਂ ਹੀ ਵਾਹੀ ਜਾਣੀਆਂ, ਪੈਲੀਆਂ ਹੀ ਵਾਹੀ ਜਾਣੀਆਂ, ਤੇ ਝਾੜ ਵੀ ਹਿਸਾਬ ਨਾਲ ਉਹ ਗੱਲ ਨਹੀਂ ਸੀਗੀ। ਤੇ ਬਾਕੀ ਗੁੱਲੀ ਡੰਡਾ ਵੀ ਬਹੁਤ ਉੱਗ ਜਾਂਦਾ, ਤੁਹਾਨੂੰ ਪਤਾ ਵੀ ਗੁੱਲੀ ਡੰਡਾ ਹੀ ਨਹੀਂ ਮਰਦਾ ਮੁੜ ਕੇ ਤਾਂ। ਬਾਕੀ ਕੋਈ ਗੁੱਲੀ ਡੰਡੇ ਦਾ ਵੀ ਨਹੀਂ ਹਿਸਾਬ ਨਾਲ ਦਾਣਾ ਉੱਗੂਗਾ। ਬਾਕੀ ਤੁਸੀਂ ਦੇਖ ਹੀ ਰਹੇ ਜੇ, ਕੱਲਾ ਕੱਲਾ ਦਾਣਾ ਉੱਗਿਆ ਹੋਇਆ ਜੀ। ਸਿਰਫ ਬੁੱਥੇ ਵੱਢੇ ਆ ਤੇ ਛੱਟਾ ਦਿੱਤਾ ਬੁੱਥੇ ਵੱਢ ਕੇ ਤੇ ਉੱਤੋਂ ਭਰ ਦਿੱਤੀ ਆ ਕਣਕ, ਤੇ ਐਨ ਖੁੰਬਾਂ ਵਾਂਗੂ ਉੱਗਿਆ, ਜਿਵੇਂ ਖੁੰਬਾਂ ਨਹੀਂ ਸਿਆਣੇ ਆਂਹਦੇ ਵੀ ਖੁੰਬਾਂ ਵਾਂਗੂ ਉੱਗੀ। ਠੀਕ ਹੈ ਜੀ, ਧੰਨਵਾਦ ਜੀ।